ਹਾਂਜੀ, ਆਪਾਂ ਬਣਾਉਣ ਜਾ ਰਹੇ ਹਾਂ ਜੀ ਅੱਜ ਆਂਡੇ ਤੇ ਬ੍ਰੈਡ, ਯਾਨੀ ਕਿ omelette ਬ੍ਰੈਡ, ਆਂਡਾ ਬ੍ਰੈਡ। ਖਾ ਕੇ ਦੇਖਿਓ, ਕਿਆ ਬਾਤ ਹੀ ਬਣਦੇ ਨੇ। omelette ਬ੍ਰੈਡ ਵਾਸਤੇ ਆਪਾਂ ਨੂੰ ਚਾਰ ਤਾਂ ਆਂਡੇ ਚਾਹੀਦੇ ਨੇ ਜੀ, ਠੀਕ ਆ। ਬ੍ਰੈਡ ਬਰਾਊਨ ਬ੍ਰੈਡ ਹੋ ਗਏ, ਵਾਈਟ ਬ੍ਰੈਡ, ਜਿਹੜਾ ਮਰਜ਼ੀ ਬ੍ਰੈਡ ਲੈ ਲਓ। ਅਤੇ ਆਹ ਪਿਆਜ਼ ਲੈ ਲਿਆ ਇੱਕ ਮੀਡੀਅਮ ਸਾਈਜ਼ ਦਾ ਜੀ, ਅਤੇ ਆਹ ਇੱਕ ਟਮਾਟਰ ਲੈ ਲਿਆ ਛੋਟਾ ਜਿਹਾ, ਅਤੇ ਆਹ ਹੋ ਗਿਆ ਜੀ ਜੀਰਾ ਆਪਣਾ, ਆਹ ਹੋ ਗਿਆ ਜੀ ਆਪਣਾ ਕੀ ਕਹਿੰਦੇ ਹੁੰਦੇ ਨੇਗੇ ਰੈੱਡ ਚਿੱਲੀ, ਯਾਨੀ ਕਿ ਉਹ ਉਹ ਚਿੱਲੀ ਫਲੇਕਸ ਆ ਔਰਗੈਨਿਕ, ਨੋ ਜਾਣੀ ਲੈਣਾ ਆਉਂਦਾ ਮੈਨੂੰ ਇਹ ਆਹ ਹੋ ਗਿਆ, ਠੀਕ ਹੈ ਜੀ। ਹੁਣ ਆਪਾਂ ਲੱਗੇ ਆ ਜੀ ਆਂਡੇ, ਆਂਡਾ ਭੋਰਨ, ਆਂਡਾ, ਕਸਤੂਰੀ ਮੇਥੀ। ਆਂਡਾ ਭੰਨ ਕੇ ਗਲਾਸ ਦੇ ਵਿੱਚ ਪਾ ਲਿਆ ਜੀ, ਠੀਕ ਹੈ ਜੀ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਇੰਨੇ ਕੁ ਟਮਾਟਰ, ਇੱਕ ਆਂਡਾ ਹੀ ਹੈ ਜੀ ਇਹ, ਠੀਕ ਹੈ ਜੀ। ਇੰਨੇ ਕੁ ਟਮਾਟਰ, ਇੰਨੇ ਕੁ ਪਾਵਾਂਗੇ ਜੀ ਪਿਆਜ਼ ਇਹਦੇ ਵਿੱਚ, ਠੀਕ ਹੈ ਜੀ। ਆਹ ਪਾਵਾਂਗੇ ਜੀ ਆਪਾਂ ਚਿੱਲੀ ਫਲੇਕਸ ਮਾੜਾ ਜਿਹਾ ਜੀ, ਠੀਕ ਹੈ ਜੀ। ਆਹ ਪਾਵਾਂਗੇ ਜੀ ਆਪਾਂ ਉਹ ਹਰੇ ਜਿਹੇ, ਉਹ ਮੈਨੂੰ ਨਾਂ ਨਹੀਂ ਪਤਾ ਇਹਦਾ ਕੀ ਹੈ ਜੀ। ਅਤੇ ਆਹ ਪਾਵਾਂਗੇ ਜੀ ਆਪਾਂ ਹੁਣ ਜੀਰਾ ਇਹਦੇ ਵਿੱਚ, ਆਹ ਪਾਤਾ ਜੀਰਾ ਜੀ, ਠੀਕ ਆ। ਆਹ ਪਾਵਾਂਗੇ ਜੀ ਆਪਾਂ ਥੋੜ੍ਹੀ ਜਿਹੀ ਕਸਤੂਰੀ ਮੇਥੀ, ਅਤੇ ਬਾਕੀ ਆ ਗਿਆ ਜੀ ਆਪਣਾ ਆਹ ਸਵਾਦ ਅਨੁਸਾਰ ਨਮਕ, ਸਵਾਦ ਅਨੁਸਾਰ ਮਿਰਚ, ਠੀਕ ਹੈ ਜੀ। ਮਾੜੀ ਜਿਹੀ ਪਾ ਦਾਂਗੇ ਹਲਦੀ, ਵਧੀਆ ਹੁੰਦੀ ਹੈ ਇਹ, ਠੀਕ ਹੈ ਜੀ। ਇਹ ਹੁਣ ਪਾਤਾ ਆਪਾਂ ਸਾਰਾ ਸਮਾਨ ਜੀ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਫੈਂਟਣਾ, ਫੈਂਟਣ ਤੋਂ ਬਾਅਦ omelette ਬ੍ਰੈਡ ਬਣਾ ਕੇ ਦਿਖਾਊਂਗਾ ਤੁਹਾਨੂੰ। ਆਏਂ ਆਂਡਾ ਫੈਂਟਣਾ ਜੀ, ਪੂਰੀ ਚੰਗੀ ਤਰ੍ਹਾਂ ਫੈਂਟਣਾ ਜੀ, ਪਤਾ ਲੱਗੇ ਅੰਡੇ ਫੈਂਟਣ ਦਾ, ਠੀਕ ਹੈ ਜੀ।
ਮੈਨੂੰ ਮਿਰਚ ਪਾਈ ਸੀ ਪਾਪਾ ਇਹ ਚ?
ਹਰੀ ਮਿਰਚ ਨਹੀਂ ਪਾਈ, ਲਾਲ ਮਿਰਚ ਪਾਈ ਆ। ਉਹ ਹਰੀ ਮਿਰਚ ਵੀ ਤੁਸੀਂ ਪਾ ਸਕਦੇ ਹੋ ਪਾਉਣੀ ਆ, ਠੀਕ ਹੈ ਜੀ। ਚਲੋ ਬੰਦ ਕਰ ਦਿਓ। ਗੈਸ ਰੱਖ ਲਿਆ ਜੀ, ਗੈਸ ਦੇ ਉੱਤੇ ਤਵਾ ਰੱਖ ਲਿਆ ਅਤੇ ਹੁਣ
ਹੁਣ ਇਹ ਇਹ ਚ ਪਾਉਣਾ ਆਪਾਂ ਨੇ ਮੱਖਣ, ਜ- ਜਿਹੜਾ ਬਾਹਰ ਦਾ ਮੱਖਣ ਹੁੰਦਾ, ਘਰ ਦਾ ਮੱਖਣ ਨਹੀਂ ਪਾਉਣਾ।
ਘਰ ਦੇ ਦਾ ਤਾਂ ਆਪਾਂ ਡਾਲਡਾ ਘਿਓ ਵੀ ਪਾ ਸਕਦੇ ਹਾਂ, ਮੱਖਣ ਮੱਖਣ ਪਾ ਲਓ।
ਕੁਛ ਨਹੀਂ, ਕੁਛ ਵੀ ਪਾ ਲਓ ਤੁਸੀਂ, ਮੱਖਣ ਹੀ। ਮੈਨੂੰ ਡਰ ਲੱਗ ਰਿਹਾ। ਜੀਜਾ ਵੀ ਮੈਂ ਪਾਉਣਾ।
ਹਜੇ ਨਹੀਂ ਪਾਉਣਾ, ਬਸ ਠੀਕ ਆ, ਬੰਦ ਕਰ ਦਿਓ।
ਮੈਂ ਮੈਂ ਮਿਕਸ ਕਰ ਰਹੀ ਹਾਂ, ਪਾਪਾ ਨੇ ਪਹਿਲਾਂ ਮਿਕਸ ਕੀਤਾ ਸੀ।
ਚੱਲ ਬਸ ਆ ਜਾ।
ਕਿੰਨਾ ਵਧੀਆ ਝੱਗ ਜੀ ਬਣੀ ਹੈ ਨਾ।
ਹਾਂ, ਆ ਜਾ ਹੁਣ ਇੱਧਰ ਆ ਜਾ, ਇੱਥੇ ਐਂ ਰੱਖੀ ਕੈਮਰਾ ਆ ਜਾ। ਚਲ ਆ ਜੀ, ਆਪਣਾ ਘਿਓ ਮੈਲਟ ਹੋ ਗਿਆ। ਘਿਓ ਜਦੋਂ ਮੈਲਟ ਹੋ ਗਿਆ ਜੀ, ਠੀਕ ਹੈ ਜੀ, ਇਹਨੂੰ ਮਾੜਾ ਜਿਹਾ ਐਂ ਜੀ ਕਰਕੇ ਇਹਦੇ ਵਿੱਚ ਪਾ ਦਾਂਗੇ ਜੀ ਹੁਣ ਆਪਾਂ ਜਿਹੜਾ ਆਂਡਾ ਫੈਂਟਿਆ ਸੀਗਾ।
ਠੀਕ ਹੈ ਜੀ।
ਬ੍ਰੈਡ ਹੈਗਾ।
ਸਾਰਾ ਆਹ ਆਂਡਾ ਉਹਦੇ ਵਿੱਚ ਪਾਤਾ ਸੀਗਾ ਜੀ ਆਪਾਂ, ਠੀਕ ਹੈ ਜੀ। ਪਾਉਣ ਤੋਂ ਬਾਅਦ ਇਹ ਆਪਣਾ ਜਿਹੜਾ ਅੰਡਾ ਆਪਣਾ ਪੂਰਾ ਵਧੀਆ ਬਣ ਰਿਹਾ ਹੈਗਾ, ਪੂਰਾ ਵਧੀਆ ਲੱਗਿਆ ਜੀ। ਆਪਾਂ ਹੁਣ ਇਹਦੇ 'ਤੇ ਇੱਕ ਬਰਾਊਨ ਬ੍ਰੈਡ ਬ੍ਰੈਡ ਰੱਖਣਾ। ਤੁਸੀਂ ਐਂ ਇੱਕ ਪਾਸੇ ਐਂ ਕਰ ਲੈਣਾ, ਇੱਕ ਪਾਸੇ ਐਂ ਕਰਨ ਤੋਂ ਬਾਅਦ ਜੀ ਇਹਨੂੰ ਐਂ ਕਰ ਲੈਣਾ, ਕਿਉਂਕਿ ਫਿਰ ਜਿਹੜਾ ਉਹ ਥੱਲੜਲਾ ਬ੍ਰੈਡ ਹੋਊਗਾ ਉਹਦੇ ਵਿੱਚ ਤਾਂ ਅੰਡਾ ਆਟੋਮੈਟਿਕ ਆ ਜਾਊਗਾ, ਕਿ ਉਹ ਉੱਧਰਲੇ ਸਾਈਡ ਆ ਅਤੇ ਇੱਧਰਲੇ ਸਾਈਡ ਵੀ ਬ੍ਰੈਡ ਆਉਣਾ ਚਾਹੀਦਾ ਜੀ। ਹੁਣ ਤੁਹਾਨੂੰ ਇਹਨੂੰ ਸਭ ਨਾਲੋਂ ਵੱਡੀ ਜਿਹੜੀ ਇਹਦੇ ਵਿੱਚ ਉਹ ਕਰਾਮਾਤ ਹੁੰਦੀ ਆ, ਉਹ ਹੁੰਦੀ ਆ ਇਹਨੂੰ ਐਂ ਇਹਨੂੰ ਪਾਸਾ ਪਲਟਾਉਣ ਦੀ। ਉਹ ਤੁਹਾਨੂੰ ਦੇਖਦੇ ਆ, ਉਹ ਤੁਹਾਨੂੰ ਦਿਖਾਉਣਾ ਪਲਟਾ ਕੇ ਮੈਂ। ਆਹ ਆ ਗਿਆ ਜੀ ਆਪਣਾ ਪਾਸਾ ਪਲਟਾਉਣ ਵਾਲਾ ਖੁਰਚਣਾ ਜੀ, ਠੀਕ ਆ।
ਇਹ ਸਿੱਧਾ ਕਰੋ।
ਆਪਣਾ ਉੱਧਰਲੇ ਪਾਸਿਓਂ ਯਾਨੀ ਕਿ omelette ਆਪਣਾ ਆਪਣਾ omelette ਪੱਕ ਚੁੱਕਿਆ ਹੈਗਾ।
ਇੱਧਰ ਤੋਂ ਵੀ ਗਰ- ਇੱਧਰ ਤੋਂ ਵੀ ਗਰਮ ਹੋਣਾ ਚਾਹੀਦਾ।
ਹਾਂ, ਆਪਣਾ ਵੀ ਪੱਕ ਚੁੱਕਿਆ ਹੈਗਾ। ਅਤੇ ਆਹ ਦੇਖੋ, ਇੱਧਰੋਂ ਤਾਂ ਆਪਣਾ ਅੰਡਾ omelette ਪੱਕ ਚੁੱਕਿਆ ਨਾ ਜੀ, ਅਤੇ ਹੁਣ ਉੱਧਰਲੇ ਸਾਈਡ ਵਾਲਾ ਪਕਾ ਦੇਣਾ ਆਪਾਂ।
ਵਾਓ,
ਆਹ
ਇਹਦੇ ਉੱਪਰ ਸੌਸ ਵੀ ਪਾ ਕੇ ਬੜਾ ਨਜ਼ਾਰਾ ਆਉਂਦਾ।
ਹਾਂ, ਆਹ ਬਣ ਆਹ ਬਣ ਜਾਣਾ ਜੀ ਆਪਣਾ omelette ਬ੍ਰੈਡ ਬਾਈ ਜੀ।
ਆਹ ਅਚਾਰ ਦੀ ਵੀਡੀਓ ਪਾਈ ਸੀ
ਹਾਂ, ਹੁਣ ਆਪਣਾ ਜੀ ਇੱਧਰੋਂ ਵੀ ਇੱਧਰੋਂ ਤਾਂ ਬਣ ਹੀ ਗਿਆ ਸੀ omelette, ਹੈ ਨਾ ਜੀ। ਅਤੇ ਆਪਾਂ ਥੋੜ੍ਹਾ ਜਿਹਾ ਹਾਫ ਬੋਇਲ ਰੱਖਦੇ ਹੁੰਦੇ ਆਪਣਾ omelette. ਆਹ ਦੇਖੋ ਜੀ, ਆਹ ਦੇਖੋ, ਨਾਲੇ ਤਾਂ ਆਪਣਾ ਬ੍ਰੈਡ ਸੇਕਿਆ ਗਿਆ ਜੀ, ਨਾਲੇ ਆਪਣਾ omelette ਇਹਦੇ ਵਿੱਚ ਹੀ ਰਲ ਗਿਆ।
ਤੇ ਬਹੁਤ ਵਧੀਆ ਬਣਦਾ।
ਦੇਖੋ, ਆਹ ਦੇਖੋ, ਠੀਕ ਹੈ ਜੀ।
I am I am ਆਈ ਐਮ ਮੈਨੂੰ ਬ੍ਰੈਡ ਬ੍ਰੈਡ ਦੇ ਬਿਨਾਂ ਵੀ ਵਧੀਆ ਲੱਗਦਾ, ਬ੍ਰੈਡ ਨਾਲ ਵੀ ਵਧੀਆ ਲੱਗਦਾ।
bread ਪੂਰਾ ਵਧੀਆ ਬਣ ਗਿਆ ਜੀ ਇਹਦੇ ਵਿੱਚ। ਠੀਕ ਹੈ ਜੀ, ਆਪਣਾ omelette ਬਣ ਕੇ ਤਿਆਰ ਹੈ। ਰੈਸਪੀ ਜ਼ਰੂਰ ਇੱਕ ਵਾਰ ਤੁਸੀਂ ਘਰੇ ਟਰਾਈ ਕਰਿਓ। ਜੇ ਤੁਹਾਨੂੰ ਵਧੀਆ ਲੱਗੀ ਨਾ ਜੀ, ਵੀਡੀਓ 'ਤੇ ਕਮੈਂਟ ਕਰਿਓ ਅਤੇ ਸਾਨੂੰ ਦੱਸਿਓ ਕਿ ਤੁਹਾਨੂੰ ਸਾਡੀਆਂ ਰੈਸਪੀਆਂ ਕਿਵੇਂ ਲੱਗਦੀਆਂ ਨੇ ਜੀ।